ਉਹ ਕਹਿਣ ਲੱਗੇ, ਵੇਖੋ ਮੁਹੰਮਦ ਸਾਹਿਬ ਦੀ ਕਬਰ ਦਾ ਅਦਬ ਨਹੀਂ ਕਰਦੇ, ਸੱਚੇ ਪਾਤਸ਼ਾਹ ਖੜਾਵਾਂ ਕਿਉਂ ਪਾਈ ਆਉਂਦੇ ਐ? ਇਉਂ ਵੇਖ ਕੇ ਮਹਾਰਾਜ ਨੂੰ ਰੋਕਣ ਲੱਗੇ। ਜਦੋਂ ਰੋਕਣ ਲੱਗੇ, ਉੱਠ ਕੇ ਮਹਾਰਾਜ ਸਾਹਿਬ ਦੇ ਹਜ਼ੂਰ ਉਹ ਜਿਹੜੀ ਮੁਹੰਮਦ ਸਾਹਿਬ ਦੀ ਕਬਰ ਸੀ ਉਸੇ ਥਾਂ ਤੋਂ ਉੱਠ ਕੇ ਮਹਾਰਾਜ ਚਰਨਾਂ ਤੇ ਡਿੱਗ ਪਈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਮੁਕਾਮ ਕਰ ਘਰ ਬੈਸਣਾ।
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵਕਤ ਮੱਕੇ ਗਏ ਹੈ, ਭਾਈ ਮਰਦਾਨੇ ਨੇ ਕਿਹਾ, ਮਹਾਰਾਜ ਮੈਨੂੰ ਮੱਕਾ ਤਾਂ ਵੇਖ ਲਿਆ, ਮਦੀਨਾ ਵੀ ਵਿਖਾ ਲਿਓ ਜਿੱਥੇ ਮੁਹੰਮਦ ਸਾਹਿਬ ਜਾ ਕੇ ਚੜ੍ਹਾਈ ਕੀਤੀ ਹੈ, ਕਬਰ ਹੈ ਮੁਹੰਮਦ ਦੀ। ਕਹਿੰਦੇ ਹੁੰਦੇ ਹੈ ਮੌਲਾ ਮੈਨੂੰ ਮੱਕੇ 'ਚ ਮਦੀਨੇ 'ਚ ਬੁਲਾ ਲੈ, ਇਹ ਗੀਤ ਗਾਉਂਦੇ ਹੁੰਦੇ ਮੁਸਲਮਾਨ, ਉਹ ਮਹਾਰਾਜ ਮਦੀਨਾ ਵੀ ਮੈਨੂੰ ਵਿਖਾਓ। ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆਂ ਇੱਥੋਂ 240 ਮੀਲ ਹੈ ਤੇ 20 ਦਿਨ ਦਾ 20 20 ਕੋਹ ਤੁਰੀਏ 12 ਦਿਨ ਦਾ ਰਾਹ ਹੈ। ਇਹ ਜਦੋਂ ਬਚਨ ਕੀਤੇ ਉਸ ਵੇਲੇ ਕਹਿਣ ਲੱਗਾ, ਮਹਾਰਾਜ ਹਜ਼ਾਰਾਂ ਕੋਹਾਂ ਇੱਕ ਸ਼ਬਦ ਪੜ੍ਹਾ ਕੇ ਮੱਕੇ 'ਚ ਲਿਆਂਦਾ ਮੈਨੂੰ, ਹੁਣ ਕੀ ਔਖਾ ਹੈ, ਜ਼ਰੂਰ ਚੱਲੋ। ਸਤਿਗੁਰੂ ਫਿਰ ਤੁਰ ਕੇ ਗਏ 12 ਦਿਨ 'ਚ ਉੱਥੇ ਪਹੁੰਚੇ। ਜਦੋਂ ਪਹੁੰਚੇ ਮਹਾਰਾਜ ਸਾਹਿਬ ਉੱਥੇ ਮਦੀਨੇ ਦੇ ਅੰਦਰ ਮੁਹੰਮਦ ਸਾਹਿਬ ਦੀ ਕਬਰ ਹੈ, ਉਹਦਾ ਲੋਕ ਬੈਠੇ ਸੇਵਨ ਕਰ ਰਹੇ ਸੀ। ਉੱਥੋਂ ਦੇ ਮਜੌਰ ਜਿਹੜੇ ਲੋਕ ਸੀ, ਕਾਜੀ ਮੁਲਾਣੇ, ਗੁਰੂ ਮਹਾਰਾਜ ਸਾਹਿਬ ਖੜਾਵਾਂ ਪਾ ਕੇ ਅੰਦਰ ਚਲੇ ਗਏ। ਉਹ ਕਹਿਣ ਲੱਗੇ, ਵੇਖੋ ਮੁਹੰਮਦ ਸਾਹਿਬ ਦੀ ਕਬਰ ਦਾ ਅਦਬ ਨਹੀਂ ਕਰਦੇ, ਸੱਚੇ ਪਾਤਸ਼ਾਹ ਖੜਾਵਾਂ ਕਿਉਂ ਪਾਈ ਆਉਂਦੇ ਐ? ਇਉਂ ਵੇਖ ਕੇ ਮਹਾਰਾਜ ਨੂੰ ਰੋਕਣ ਲੱਗੇ। ਜਦੋਂ ਰੋਕਣ ਲੱਗੇ, ਉੱਠ ਕੇ ਮਹਾਰਾਜ ਸਾਹਿਬ ਦੇ ਹਜ਼ੂਰ ਉਹ ਜਿਹੜੀ ਮੁਹੰਮਦ ਸਾਹਿਬ ਦੀ ਕਬਰ ਸੀ ਉਸੇ ਥਾਂ ਤੋਂ ਉੱਠ ਕੇ ਮਹਾਰਾਜ ਚਰਨਾਂ ਤੇ ਡਿੱਗ ਪਈ। ਫਿਰ ਉੱਥੇ ਮਹਾਰਾਜ ਦੇ ਚਰਨਾਂ ਤੇ ਝੁੱਕ ਕੇ ਫਿਰ ਪਿਛਲੇ ਥਾਂ ਉੱਥੇ ਹੀ ਜਾ ਟਿਕੀ। ਹੈਰਾਨ ਹੋ ਗਏ ਵੇਖ ਕੇ, ਕਹਿੰਦੇ ਅੱਗੇ ਸੁਣਿਆ ਸੀ ਮੱਕਾ ਗੁਰੂ ਸਾਹਿਬ ਨੂੰ ਫੇਰਿਆ ਚਰਨਾਂ ਨਾਲ, ਤੇ ਹੁਣ ਕਬਰ ਮੁਹੰਮਦ ਸਾਹਿਬ ਦੀ ਜੋ ਝੁਕੀ, ਅਸੀਂ ਕਿਉਂ ਨਾ ਝੁਕੀ ਉਹਨਾਂ ਦੇ ਅੱਗੇ। ਫਿਰ ਗੁਰੂ ਨਾਨਕ ਸਾਹਿਬ ਦੇ ਚਰਨੀ ਝੁੱਕ ਕੇ ਬੇਨਤੀ ਕੀਤੀ ਕਿ ਮਹਾਰਾਜ ਮੁਹੰਮਦ ਸਾਹਿਬ ਦਾ ਇਹ ਮੁਕਾਮ ਹੈ, ਇੱਥੇ ਆਪ ਨੂੰ ਅਦਬ ਨਾਲ ਆਉਣਾ ਚਾਹੀਦਾ ਸੀ, ਆਪ ਜੀ ਖੜਾਵਾਂ ਪਾ ਕੇ ਕਿਉਂ ਆਏ? ਮੁਹੰਮਦ ਸਾਹਿਬ ਦੀ ਕਬਰ ਵੀ ਆਪ ਦੇ ਅੱਗੇ ਝੁਕ ਗਈ ਹੈ, ਜੋ ਅਖੀਰੀ ਪੈਗੰਬਰ 1,24,000 ਪੈਗੰਬਰ ਹੋਏ ਹੈ, 1000 ਖਲੀਫਾ ਹੋਇਆ, ਉਹਨਾਂ ਚੋਂ ਅਖੀਰੀ ਮੁਹੰਮਦ ਪੈਗੰਬਰ ਹੋਇਆ। ਤੁਸੀਂ ਮੁਹੰਮਦ ਸਾਹਿਬ ਨੇ ਵੀ ਤੁਹਾਡੇ ਅੱਗੇ ਝੁਕ ਗਿਆ, ਅਸੀਂ ਤੁਹਾਡਾ ਕਿਉਂ ਨਾ ਸਤਿਕਾਰ ਕਰੀਏ? ਉਸ ਵੇਲੇ ਗੁਰੂ ਸਾਹਿਬ ਨੇ ਉਪਦੇਸ਼ ਮਦੀਨੇ 'ਚ ਬਖਸ਼ਿਆ। ਸਾਧ ਸੰਗਤ ਜੀ, 17ਵੀਂ ਅਸ਼ਟਪਦੀ ਜੋ ਉਚਾਰ ਰਹੇ ਹਨ ਸੱਚੇ ਪਾਤਸ਼ਾਹ।